ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰਿਆਂ ਦਾ? ਹੋਰ ਸੁਣਾਓ, ਸਭ ਠੀਕ ਠਾਕ ਹੋ? ਲੈ ਵੀ ਅੱਜ ਦੋਸਤੋ, ਇੱਕ ਜਿਹੜੀ ਮੈਂ ਗੱਲ ਕਰ ਰਿਹਾ, ਬੜੀ ਹੀ ਅਹਿਮ ਮੁੱਦੇ ਤੇ ਗੱਲ ਕਰਨ ਲੱਗਿਆ। ਮੈਨੂੰ ਤਾਂ ਦੋ ਤਿੰਨ ਜਣਿਆਂ ਨੇ ਤਾਂ ਪਹਿਲਾਂ ਕਮੈਂਟ ਕਰ ਲਿਆ, ਬਾਕੀ ਮੇਰੇ ਪਿੰਡ ਚੋਂ ਵੀ ਮੇਰੇ ਡੈਡੀ ਨੂੰ, ਮੇਰੇ ਪਿਓ ਨੂੰ ਮੈਂ ਕਈ ਜਣੇ ਬੰਦੇ ਰਾਂਭਾ ਦੇ ਕੇ ਗਏ ਨੇ ਵੀ ਤੇਰਾ ਮੁੰਡਾ ਜੀ ਪੀਰਾਂ ਫਕੀਰਾਂ ਨੂੰ ਮਾੜਾ ਬੋਲਦਾ। ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਵੀ ਭਾਈ, ਮੇਰਾ ਕਿਸੇ ਵੀ ਪੀਰ, ਕਿਸੇ ਵੀ fakir ਨਾਲ ਕੋਈ ਵਿਰੋਧ ਨਹੀਂ, ਕਿਸੇ ਦਾ ਮੈਂ ਵਿਰੋਧ ਨਹੀਂ ਕਰਦਾ। ਮੈਂ ਵਿਰੋਧ ਕਰਦਾ ਉਹਦਾ ਜਿਹੜੇ ਪਖੰਡਵਾਦ ਫੜਿਆ ਹੋਇਆ ਲੋਕਾਂ ਨੇ, ਠੀਕ ਹੈ। ਅੱਜ ਦੇ ਟਾਈਮ 'ਚ ਸਭ ਤੋਂ ਵੱਧ Islam ਨੂੰ ਟਾਰਗੇਟ ਕੀਤਾ ਜਾਂਦਾ ਏ ਅਤੇ Islam ਨੂੰ ਬਦਨਾਮ ਕੀਤਾ ਜਾਂਦਾ। ਕੁਛ Islam ਤੋਂ ਬਾਹਰ ਜਿਹੜੇ ਰਹਿਣ ਵਾਲੇ ਲੋਕ ਨੇ, ਉਹਨਾਂ ਦਾ ਕਰੇ ਉਹ ਕਰਦੇ ਨੇ, ਕੁਛ ਜਿਹੜੇ ਆਪਣੇ ਹੀ ਮੁਸਲਮਾਨ ਹੋ ਕੇ ਉਹ ਬਦਨਾਮ ਕਰਦੇ ਨੇ। ਪਹਿਲਾਂ ਤਾਂ ਤੁਹਾਨੂੰ ਮੈਂ ਇੱਕ hadees ਸੁਣਾ ਦੇਣਾ ਚਾਹੁੰਦਾ, hadees ਸੁਣ ਲਓ, ਬਾਕੀ ਗੱਲ ਆਪਾਂ ਅੱਗੇ ਕਰਦੇ ਹਾਂ। हज़रत जाबिर बिन अब्दुल्ला रज़ी अल्लाह ताला अन्हु से रवायत है कि मैंने रसूल सल्लल्लाहु अलैहि वसल्लम को ये इरशाद फरमाते हुए सुना, जो शख्स अल्लाह ताला से इस हाल में मिला कि उसने उसके साथ किसी को शरीक ना ठहराए, वह जन्नत में दाखिल होगा, और जो शख्स अल्लाह ताला से इस हाल में मिले कि वह उसके साथ किसी को शरीक ठहराता हो, वह दोज़ख में दाखिल होगा। ਸਾਫ਼ ਸਾਫ਼ ਲਿਖਿਆ ਹੋਇਆ, ਸਾਫ਼ ਸਾਫ਼। ਫਿਰ ਵੀ ਲੋਕ ਸਮਝਦੇ ਨਹੀਂ ਹੈਗੇ। ਫਿਰ ਵੀ ਮਜ਼ਾਰਾਂ 'ਤੇ ਜਾਣਾ, ਕਬਰਾਂ 'ਤੇ ਜਾ ਕੇ ਸਜਦੇ ਕਰਨਾ, ਠੀਕ ਹੈ। ਇਹ ਅੱਜ ਕੱਲ੍ਹ ਨਵੇਂ ਪੀਰ ਬਣਾ ਰੱਖੇ ਨੇ, ਨਵੇਂ ਆਪਣੇ ਆਪਣੇ ਹੀ ਪੀਰ। ਕੋਈ ਬਾਹਰ ਦੇ ਵੀਜ਼ੇ ਲਵਾਉਂਦਾ ਏ, ਕੋਈ ਫੱਕਰ ਆ ਜੀ, ਕੋਈ ਫਲਾਨਾ ਏ, ਕੋਈ ਸਾਈਂ ਆ। ਜਿਹੜੇ ਸਾਈਂ ਆਪਦਾ ਨੰਗ ਨਹੀਂ ਢੱਕ ਸਕਦੇ, ਉਹ ਤੁਹਾਡਾ ਕੀ ਭਲਾ ਕਰ ਦੇਣਗੇ? ਜਿਹੜਾ ਬੰਦਾ ਆਪਦਾ ਨੰਗ ਨਹੀਂ ਢੱਕ ਸਕਦਾ, ਉਹ ਤੁਹਾਡਾ ਭਲਾ ਕੀ ਕਰ ਦੂਗਾ? ਮੈਂ ਤਾਂ ਇਹ ਪੁੱਛਣਾ ਚਾਹੁੰਦਾ। ਮੇਰਾ ਕਿਸੇ ਵੀ ਪੀਰ ਨਾਲ, ਕਿਸੇ ਵੀ fakir ਨਾਲ ਕੋਈ ਵਿਰੋਧ ਨਹੀਂ ਹੈਗਾ। ਮੇਰਾ ਤਾਂ ਜਿਹੜੇ ਅੱਜ ਕੱਲ੍ਹ ਦੇ ਡਰਾਮੇਬਾਜ਼ ਬਾਬੇ ਪੈਦਾ ਹੋਏ ਵੇ ਨੇ, ਠੀਕ ਹੈ, ਜਿਹੜੇ ਅੱਜ ਕੱਲ੍ਹ Islam ਨੂੰ ਕਦੇ ਕਬਰ ਦੇ ਉੱਤੇ ਹਰਾ ਕੱਪੜਾ ਪਾ ਕੇ ਜੀ ਕਬਰ ਬਣਾਤੀ, ਇਹ ਫਲਾਨੇ ਪੀਰ ਦੀ, ਇਹ ਢਿਗੜੇ ਪੀਰ ਦੀ, ਮੇਰਾ ਤਾਂ ਇਹਨਾਂ ਨਾਲ ਵਿਰੋਧ ਆ ਵੀ ਇਹ Islam ਨੂੰ ਬਦਨਾਮ ਕਰਦੇ ਨੇ। ਪੀਰਾਂ ਵਾਲਾ ਕੰਮ ਤਾਂ ਅਸੀਂ ਲੋਕ ਕਰਦੇ ਹਾਂ, ਪੰਜ ਵਕਤ ਦੀ ਨਮਾਜ਼ ਪੜ੍ਹਦੇ ਹਾਂ, Quran ਪੜ੍ਹਦੇ ਹਾਂ, hadees ਪੜ੍ਹਦੇ ਹਾਂ, ਤਸਬੀਹ ਕਰਦੇ ਹਾਂ, ਜਿਹੜੇ ਪੀਰਾਂ ਨੇ ਕੰਮ ਕਰੇ ਹੋਏ ਨੇ। ਅਤੇ ਜਿਹੜੇ ਤੁਸੀਂ ਕੰਮ ਕਰਦੇ ਹੋ, ਇਹ ਸ਼ੈਤਾਨ ਦਾ ਕੰਮ ਆ। ਇਹ ਦੀਵੇ, ਕਬਰ ਦੇ ਉੱਤੇ ਦੀਵੇ ਬਾਲਣਾ, ਧੂਫਾਂ ਬਾਲਣਾ, ਚਿਰਾਗ ਬਾਲਣੇ, ਫਿਰ ਉਹਨਾਂ ਨੂੰ ਸਜਦਾ ਕਰਨਾ ਜਾ ਕੇ, ਇਹ ਆ ਉਹਨਾਂ ਦਾ ਕੰਮ ਸ਼ੈਤਾਨ ਦਾ। ਪੀਰਾਂ ਵਾਲਾ ਕੰਮ ਤਾਂ ਅਸੀਂ ਕਰਦੇ ਹਾਂ, ਪੀਰਾਂ ਨੂੰ ਵੀ ਮੰਨਦੇ ਹਾਂ ਅਤੇ ਪੀਰਾਂ ਦੀ ਵੀ ਮੰਨਦੇ ਹਾਂ। ਅਸੀਂ ਇਹ ਸ਼ੈਤਾਨੀ ਕੰਮ ਨਹੀਂ ਕਰਦੇ ਹੈਗੇ, ਜਿਹੜਾ ਤੁਹਾਨੂੰ ਸ਼ੈਤਾਨ ਨੇ ਗੁੰਮਰਾਹ ਕਰ ਰੱਖਿਆ ਏ, ਠੀਕ ਹੈ। ਉਹ ਬਾਈ, ਇੱਕ ਬਾਈ ਦਾ ਮੈਨੂੰ ਕਮੈਂਟ ਆਇਆ, ਤੂੰ ਪੀਰਾਂ ਨੂੰ ਮਾੜਾ ਬੋਲਦਾ, ਤੂੰ ਫਕੀਰਾਂ ਨੂੰ ਮਾੜਾ ਬੋਲਦਾ, ਤੇਰੇ ਨਾਲ ਦੇਖੀ ਕੀ ਹੁੰਦਾ ਏ, ਤੈਂ ਆਹ ਫਲਾਨੇ ਸਾਈਂ ਨੂੰ ਬੋਲਿਆ। ਮੈਂ ਤੇਰੇ ਸਾਈਂ ਤੋਂ ਕੀ ਲੈਣਾ ਦੇਣਾ? ਮੇਰਾ ਤਾਂ ਇਹ ਕਹਿਣਾ ਵੀ ਭਾਈ, ਜਿਹਨੂੰ ਤੂੰ ਮੰਨਦਾ ਉਹਦੀ ਪਹਿਲਾਂ ਪੜਤਾਲ ਤਾਂ ਕਰ ਲੈ ਵੀ ਉਹਨੂੰ ਤੇਰਾ Islam ਕਬੂਲ ਕਰਦਾ ਵੀ ਹੈ ਕਿ ਨਹੀਂ।
ਤੁਸੀਂ ਲੋਕਾਂ ਨੇ ਗੰਦ ਪਾ ਰੱਖਿਆ, ਉੱਥੇ ਜਾ ਕੇ ਢੋਲਕੀਆਂ ਵਜਾਉਂਦੇ ਹੋ, ਤੀਵੀਆਂ ਨਚਾਉਂਦੇ ਹੋ, ਆਪ ਨੱਚਦੇ ਹੋ। Islam 'ਚ ਨੱਚਣਾ ਗਾਣਾ ਗਾਣਾ ਨੱਚਣਾ ਤਾਂ ਇਹ ਤਾਂ ਸਭ ਹਰਾਮ ਆ, ਜਿਹੜਾ ਤੁਸੀਂ ਉੱਥੇ ਕਰਦੇ ਹੋ ਜਾ ਕੇ, ਕਬਰਾਂ ਦੇ ਉੱਤੇ ਜਾ ਕੇ ਕਰਦੇ ਹੋ, ਉਹ ਕਬਰ ਨੂੰ ਵੀ ਗੁਨਾਹ ਚੜਾਉਂਦੇ ਹੋ। ਜੀ ਤੁਸੀਂ ਅੱਜ ਕਹਿੰਦੇ ਹੋ ਸਾਡਾ ਸਾਈਂ, ਸਾਡਾ ਪੀਰ, ਸਾਡਾ fakir, ਇੱਕ ਕਿਆਮਤ ਦੇ ਦਿਨ ਤੁਹਾਡੇ ਇਹ ਪੀਰ ਸਾਫ਼ ਮੁੱਕਰ ਜਾਣਗੇ ਵੀ ਅਸੀਂ ਤਾਂ ਇਹਨਾਂ ਨੂੰ ਕਦੇ ਕਿਹਾ ਹੀ ਨਹੀਂ ਵੀ ਸਾਨੂੰ ਆ ਕੇ ਸਜਦਾ ਕਰੋ। ਇੱਕ ਵੀ hadees ਸੁਣਾ ਦਿਓ ਤੁਹਾਡੇ ਉਹਦੀ ਪੀਰ ਦੀ ਵੀ ਹਾਂ ਉਹਨਾਂ ਨੇ ਕਿਹਾ ਹੋਵੇ ਵੀ ਸਾਨੂੰ ਆ ਕੇ ਸਜਦਾ ਕਰੇ, 11ਵੀਂ ਵਾਲੇ ਦੀ, ਲਾਲਾਂ ਵਾਲੇ ਦੀ, ਕੋਟਲੇ ਵਾਲੇ ਦੀ, ਕਿਸੇ ਵੀ ਪੀਰ ਦੀ। ਤੁਸੀਂ ਲੋਕਾਂ ਨੇ ਡਰਾਮਾਬਾਜ਼ੀ ਫੜ ਰੱਖੀ ਆ, ਉੱਥੇ ਜਾ ਜਾ ਕੇ ਨੱਚਦੇ ਹੋ, ਤੀਵੀਆਂ ਨਚਾਉਂਦੇ ਹੋ। ਬਾਈ ਗੁੱਸਾ ਲੱਗਿਆ ਹੋਵੇ ਤਾਂ ਮਾਫ ਕਰੀ, ਪਰ ਮੇਰਾ ਕਿਸੇ ਦਾ ਦਿਲ ਦੁਖਾਉਣ ਦਾ ਕੋਈ ਇਰਾਦਾ ਨਹੀਂ। ਮੇਰਾ ਕਹਿਣਾ ਸਿਰਫ ਇਹ ਆ, Islam ਨੂੰ ਬਦਨਾਮ ਨਾ ਕਰੋ। ਜਿਹੜੀ ਇਹ ਪਖੰਡਬਾਜ਼ੀ ਹੋ ਰਹੀ ਆ, ਇਹਨੂੰ ਬੰਦ ਕਰਾ।